ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਬੈਕ ਨੈਕ ਦੇ ਉੱਪਰ ਰੇਵ ਲੀਰ ਲਗਾਣੀ ਹੈ ਆਪਾਂ ਨੇ। ਰੇਵ ਲੀਰ ਆਪਾਂ ਨੇ ਕੱਟ ਕਰੀ ਹੋਈ ਹੈ, ਇਹਦੀ ਮੈਂ ਵੀਡੀਓ ਅਪਲੋਡ ਕਰ ਦਿੱਤੀ ਹੈ ਵੀ ਰੇਵ ਲੀਰ ਆਪਾਂ ਕਿਵੇਂ ਕੱਟ ਸਕਦੇ ਹਾਂ, ਤੇ ਨੈਕ ਦੀ ਵੀਡੀਓ ਵੀ ਮੈਂ ਅਪਲੋਡ ਕਰ ਦਿੱਤੀ ਹੈ ਵੀ ਆਪਾਂ ਨੈਕ ਆ ਜਿਹੜਾ ਉਹ ਕਿਵੇਂ ਕੱਟ ਕਰਨਾਗਾ ਬੈਕ ਸਾਈਡ ਦਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਲੀਰ ਰੱਖ ਲੈਣੀ ਹੈਗੀ ਜਿਹੜੀ ਆਪਾਂ ਨੇ ਰੇਵ ਲੀਰ ਕੱਟੀ ਹੋਈ ਆ। ਜੇ ਤੁਸੀਂ ਇਸ ਤਰ੍ਹਾਂ ਰੇਵ ਲੀਰ ਲਾਓਗੇ ਨਾ, ਤੁਹਾਨੂੰ ਕਦੇ ਵੀ ਪ੍ਰੋਬਲਮ ਨਹੀਂ ਆਊਗੀ ਤੇ ਵਲ ਕੋਈ ਵੀ ਨਹੀਂ ਪਊਗਾ ਤੇ ਤਰਪਾਈ ਕਰਨ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ। ਜਿੰਨਾ ਚਾਹੋ ਤੁਸੀਂ ਓਨਾ ਇਹਨੂੰ ਬਰੀਕ ਕਰ ਸਕਦੇ ਹੋ ਰੇਵ ਲੀਰ ਨੂੰ। ਕੱਪੜੇ ਨੂੰ ਆਪਾਂ ਨੇ ਨਾ ਖਿੱਚਣਾ, ਨਾ ਹੀ ਆਪਾਂ ਨੇ ਰੇਵ ਲੀਰ ਨੂੰ ਖਿੱਚਣਾ। ਹਲਕੇ ਹਲਕੇ ਹੱਥ ਨਾਲ ਆਪਾਂ ਨੇ ਬਸ ਘੁਮਾ ਕੇ ਇਸ ਤਰ੍ਹਾਂ ਰੇਵ ਲੀਰ ਆ ਜਿਹੜੀ ਲਗਾ ਦੇਣੀ ਆ। ਠੀਕ ਹੈ ਜੀ। ਕੱਪੜੇ ਨੂੰ ਆਪਾਂ ਨੇ ਸੈੱਟ ਕਰਦੇ ਰਹਿਣਾ। ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਵੀ ਇਹਨੂੰ ਖਿੱਚ ਨਹੀਂ ਰਹੇ ਹੈਗੇ। ਇਸੇ ਤਰ੍ਹਾਂ ਹੀ ਤੁਸੀਂ ਨੇ ਲਗਾਣੀ ਆ। ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਰੇਵ ਲੀਰ ਹੈ ਇਸ ਤਰ੍ਹਾਂ ਲੱਗ ਜਾਂਦੀ ਆ ਤੇ ਆਪਣੇ ਆਪ ਹੀ ਮੁੜ ਜਾਂਦੀ ਆ। ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ ਆਪਾਂ ਨੂੰ। ਤਰਪਾਈ ਕਰਨ ਦੇ ਸਮੇਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਠੀਕ ਹੈ ਜੀ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਮੈਂ ਆਪਣੇ ਚੈਨਲ ਉੱਪਰ ਅਪਲੋਡ ਕੀਤੀਆਂ ਹੋਈਆਂ ਨੇ, ਉਹ ਵੀ ਤੁਸੀਂ ਦੇਖ ਲਿਓ। ਇਸ ਤਰ੍ਹਾਂ ਆਪਾਂ ਨੇ ਫਿਰ ਟੱਕ ਲਗਾ ਲੈਣੇ ਨੇ। ਠੀਕ ਹੈ ਜੀ, ਵੀ ਲੀਰ ਨੂੰ ਮੁੜਨ ਦੇ ਵਿੱਚ ਆਸਾਨੀ ਹੋ ਜਾਵੇ। ਠੀਕ ਹੈ ਜੀ। ਛੋਟੀਆਂ-ਛੋਟੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਮੈਂ ਕਾਫੀ ਬਣਾਈਆਂ ਹੋਈਆਂ ਨੇ, ਉਹ ਤੁਸੀਂ ਦੇਖ ਲਿਓ। ਇਸ ਤਰ੍ਹਾਂ ਆਪਾਂ ਇੱਕ ਦਾਬ ਦੀ ਜਿਹੜੀ ਸਿਲਾਈ ਆ ਉਹ ਲਗਾ ਦਾਂਗੇ। ਠੀਕ ਹੈ ਜੀ। ਹੋਰ ਵੀ ਬਹੁਤ ਸਾਰੇ ਤਰੀਕੇ ਨੇ ਰੇਵ ਲੀਰ ਲਗਾਉਣ ਦੇ, ਪਰ ਸਭ ਤੋਂ ਬੈਸਟ ਤਰੀਕਾ ਇਹੀ ਆ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਿੰਨੀ ਚਾਹੋ ਤੁਸੀਂ ਓਨੀ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਬਰੀਕ ਤੋਂ ਬਰੀਕ ਵੀ ਇਹਨੂੰ ਕੱਢ ਸਕਦੇ ਹੋ, ਇੰਨੀ ਬਰੀਕ ਵੀ ਕੱਢ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ ਨਾ, ਤਾਂ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਣੀ ਹੈਗੀ। ਇਸ ਤਰ੍ਹਾਂ ਹੁਣ ਆਪਾਂ ਲੀਰ ਨੂੰ ਇਸ ਤਰ੍ਹਾਂ ਅੰਦਰਲੀ ਸਾਈਡ ਫੋਲਡ ਕਰ ਦਾਂਗੇ ਤੇ ਆਪਾਂ ਇੱਥੇ ਸਿਲਾਈ ਲਗਾ ਦਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਾਂਗੇ ਨਾ, ਤਾਂ ਇਹਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ। ਤਰਪਾਈ ਵੀ ਬਹੁਤ ਆਸਾਨੀ ਦੇ ਨਾਲ ਹੋ ਜੂਗੀ, ਇੱਕ ਵੀ ਵਲ ਨਹੀਂ ਪਊਗਾ। ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।